ਤੇ ਦੇਖੋ ਕਾਫਲਾ ਜਿਹੜਾ ਵਾਧਾ ਹੋਇਆ। ਤੁਸੀਂ ਆਹ ਰਾਣੇ ਦਾ ਗਈ ਗੰਨਾ, ਵਿਰਸਾ ਜੂਸ ਬਾਰ ਵਾਲੇ ਦਾ ਭਰਾ ਦਾ ਆਪਣਾ ਗੰਨਾ ਜਿਹੜਾ ਉਹ ਲਾਇਆ ਹੋਇਆ, ਆਪ ਹੀ ਉਹ ਤਿਆਰ ਕਰਦਾ ਸਾਰਾ ਗੰਨਾ, ਸਾਰੇ ਖੇਤ ਦੇ ਵਿੱਚ ਜਿਹੜਾ ਉਹ। ਆਪਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ ਜਿਹੜਾ ਉਹ ਪਹੁੰਚ ਚੁੱਕੇ ਆ ਤੇ ਆਪਣਾ ਕਾਫਲਾ ਜਿਹੜਾ ਪਹੁੰਚ ਚੁੱਕਿਆ। ਕਰੋ ਜੀ ਦਰਸ਼ਨ ਨੌਵੀਂ ਪਾਤਸ਼ਾਹੀ। ਅਸੀਂ ਵੀ ਸਾਈਕਲਾਂ ਤੇ ਜਿਹੜਾ ਜਾਣਾ ਤੇ ਅੱਜ ਸਬੱਬ ਜਿਹੜਾ ਬਣਿਆਗਾ, 29 ਤਰੀਕ ਆ, 29 ਜੂਨ ਤੇ 2025 ਨੂੰ ਬਾਈ ਜੀ, ਨਾਲੇ ਬੱਚਿਆਂ ਦੀਆਂ ਛੁੱਟੀਆਂ ਨੇ, ਨਾਲੇ ਦਾ ਬਾਈ ਜੀ। ਤੇ ਅੱਜ ਅਸੀਂ ਸਾਰੇ ਸਾਡੇ ਗਰਾਊਂਡ ਵਾਲੇ ਬੱਚੇ ਕਹਿੰਦੇ ਜੀ ਛੁੱਟੀਆਂ ਨੇ, ਆਪਾਂ ਸਾਈਕਲਿੰਗ ਕਰਨ ਜਾਣਾ। ਹਰ ਰੋਜ਼ ਸਾਨੂੰ ਜਿਹੜਾ ਉਹ ਮੈਨੂੰ ਉਹ ਕਹਿੰਦੇ ਰਹਿੰਦੇ ਸੀ ਵੀ ਅਸੀਂ ਸਾਈਕਲਿੰਗ ਕਰਨ ਜਾਣਾ। ਤੇ ਅੱਜ ਸਬੱਬ ਜਿਹੜਾ ਬਣਿਆਗਾ ਤੇ ਅੱਜ ਅਸੀਂ ਭਰਾਵੋ ਜਾ ਰਹੇ ਹਾਂਗੇ ਆਲੋ ਅਰਖ ਸਾਹਿਬ, ਮੰਜੀ ਸਾਹਿਬ ਵੀ ਕਹਿ ਦਿੰਦੇ ਆ। ਤੇ ਪਹਿਲਾਂ ਵੀ ਤੁਸੀਂ ਆਪਣਾ ਬਲੌਗ ਆ ਜਿਹੜਾ ਉਹ ਦੇਖਿਆ ਸੀਗਾ। ਤੇ ਅੱਜ ਬੱਦਲਵਾਈ ਹੋਣ ਕਰਕੇ ਪਹਿਲਾਂ ਅਸੀਂ ਘਨੌੜ ਸਾਹਿਬ ਜਾਣਾ ਸੀਗਾ। ਆਹ ਮੁੰਡੇ ਨੂੰ ਬਾਈ ਜੀ ਅੱਜ ਸਾਈਕਲ ਹੀ ਇਹਦੇ ਘਰਦਿਆਂ ਨੇ ਲਿਆ ਕੇ ਦਿੱਤੀ ਆ, ਵੀ ਮੁੰਡਾ ਥੋੜਾ ਜਿਹਾ ਕਹਿਣੇ ਲੱਗਣ ਲੱਗ ਗਿਆ ਤੇ ਇਹਦੇ ਕੰਨੀ ਵੀ ਪਾਰਟੀ ਹੋ ਗਈ, ਠੀਕ ਆ। ਤੇ ਵਧੀਆ ਮਿਹਨਤ ਕਰੂਗਾ ਤੇ ਅੱਗੇ ਵੀਡੀਓ ਪੂਰੀ ਚੱਲਣੀ ਆ ਵੀਰੋ, ਤੇ ਅੱਗੇ ਸਾਰੀ ਦੇਖਿਓ। ਸਾਰਿਆਂ ਨੇ ਨਾ ਇੱਕ ਲਾਈਨ 'ਚ ਰਹਿਣਾਗਾ, ਮੇਰੀ ਗੱਲ ਸੁਣ ਲਓ, ਠੀਕ ਆ ਬਾਈ? ਸਾਰਿਆਂ ਨੇ ਇੱਕ ਲਾਈਨ 'ਚ ਰਹਿਣਾ, ਕਿਸੇ ਨੇ ਅੱਗੇ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ। ਸੀਟੀ ਮਾਰੂੰਗਾ ਮੈਂ ਤਾਂ ਰੁਕ ਜਾਣਾਗਾ। ਡਬਲ ਲਾਈਨ ਨਹੀਂ ਚਲਾਉਣੀ ਕਿਸੇ ਨੇ, ਸਿੰਗਲ ਲਾਈਨ ਚਲਾਉਣੀ ਆ। ਕੱਲ ਨੂੰ ਆਪਾਂ ਨੂੰ ਕਹਿ ਨਾ ਦੇਵੇ ਕੋਈ ਵੀ ਤੁਸੀਂ ਸੜਕ ਤੇ ਐਵੇਂ ਜਾਂਦੇ ਤੇ ਕੱਲ ਨੂੰ ਤੁਹਾਡੇ ਘਰਦਿਆਂ ਨੂੰ ਕੋਈ ਕਹਿਤਾ ਫਿਰ ਔਖਾ ਹੋ ਜਾਊਗਾ, ਠੀਕ ਆ? ਸਿੰਗਲ ਲਾਈਨ ਬਣਾ ਕੇ ਚੱਲਣਾ, ਆਪਾਂ ਅੱਗੇ ਵਾਸਤੇ ਵੀ ਜਾਣਾਗਾ ਵੀ ਅੱਜ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਜਾ ਕੇ, ਜੇ ਅੱਜ ਇਹ ਸ਼ਿਕਾਇਤ ਮਿਲ ਗਈ ਫਿਰ ਗਾਹਾਂ ਨੂੰ ਭੇਜਣਾ ਨਹੀਂ, ਠੀਕ ਆ ਨਾ? ਤੇ ਇੱਕ ਸਿੰਗਲ ਲਾਈਨ ਬਣਾ ਕੇ ਜਾਣਾ, ਕਿਸੇ ਨੇ ਮੂਹਰੇ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ। ਹਰੇਕ ਦਾ ਘੱਟੋ ਘੱਟ 5-4 ਫੁੱਟ ਦਾ ਫਰਕ ਹੋਣਾ ਚਾਹੀਦਾ, ਠੀਕ ਆ? ਲਓ ਜੀ, ਪਲੇਅਰ ਆਪਣੇ ਚੱਲ ਚੁੱਕੇ ਨੇ ਬਖੂਹੇ ਕੰਨੀ ਨੂੰ। ਤੇ ਦੇਖੋ ਕਾਫਲਾ ਜਿਹੜਾ ਵਾਧਾ ਹੋਇਆ ਤੇ ਆਪਣਾ ਅੱਜ ਪਲੇਅਰ ਵਧੀਆ ਨਾਲ ਜੁੜੇ ਨੇ ਜਿਹੜੇ ਸਾਰੇ ਸਾਡੇ ਨਾਲ। ਤੇ ਦੇਖੋ ਵਧੀਆ ਰੰਗ ਢੰਗ ਲੱਗ ਰਿਹਾ ਵੀ ਬਾਈ ਬਹੁਤ ਵਧੀਆ। ਤੇ ਦੇਖੋ ਤੁਸੀਂ ਆਹ ਰਾਣੇ ਦਾ ਗਈ ਗੰਨਾ, ਵਿਰਸਾ ਜੂਸ ਬਾਰ ਵਾਲੇ ਦਾ ਭਰਾ ਦਾ ਆਪਣਾ ਗੰਨਾ ਜਿਹੜਾ ਉਹ ਲਾਇਆ ਹੋਇਆ, ਆਪ ਹੀ ਉਹ ਤਿਆਰ ਕਰਦਾ ਸਾਰਾ ਗੰਨਾ, ਸਾਰੇ ਖੇਤ ਦੇ ਵਿੱਚ ਜਿਹੜਾ ਉਹ ਲਾਇਆ ਹੋਇਆਗਾ। ਵਿਰਸਾ ਜੂਸ ਬਾਰ ਤੁਸੀਂ ਸਾਰੇ ਜਾਣਦੇ ਹੀ ਹੋ। ਕਾਪੀ ਹੋ ਗਈ ਹੈ। ਲਓ ਜੀ, ਆਪਾਂ ਸਮਾਣੇ ਵਾਲੇ ਰੋਡ ਤੇ ਵੀਰੋ ਪੈ ਗਏ ਆ। ਵਿਰਸਾ ਜੂਸ ਬਾਰ ਤੇ ਆ ਕੇ ਆਪਾਂ ਸਟੇ ਜਿਹੜੀ ਉਹ ਕਰੀ ਤੀ। ਸੜਕ ਪਾਰ ਕਰੇ, ਸਿੰਗਲ ਲਾਈਨ ਬਣਾ ਕੇ ਆਉਣਾ ਸਾਰਿਆਂ ਨੇ, ਫੋਨ ਜੇਬ 'ਚ ਪਾ ਲਾ, ਠੀਕ ਆ। ਤੇ ਦੇਖੋ ਪਲੇਅਰ ਆਪਣੇ, ਕਾਫਲਾ ਜਿਹੜਾ ਆਪਾਂ ਬਾਈ ਜੀ ਹੋਰ ਵੀ ਜਿਹੜਾ ਇਹ ਵੱਡਾ ਜਿਹੜਾ ਕਾਫਲਾ ਆਪਾਂ ਨੇ ਕਰਨਾਗਾ ਤੇ ਵਧੀਆ ਕਰਾਂਗੇ। ਤੇ ਸਾਡਾ ਭਰਾ ਸਤਨਾਮ ਖੜਾ, ਸਤਨਾਮ, ਕੀ ਹਾਲ ਆ? ਹਾਂਜੀ ਵੀਰੋ, ਨਾਭਾ ਰੋਡ ਤੇ ਜਿਹੜਾ ਪਹੁੰਚ ਚੁੱਕੇ ਆਪਾਂ ਤੇ ਇੱਧਰ ਦੀ ਰੋਡ ਆ ਜਿਹੜਾ ਬਾਈ ਫੁੱਲ ਚਰਚਾ ਦੇ ਵਿੱਚ ਆ, ਪੁਲ ਦੇ ਨੀਚੇ। ਆ ਜਾਓ, ਆ ਜਾਓ।
ਤੇ ਦੇਖੋ ਪਲਟਨ ਆਪਣੀ ਸਾਰੀ ਤਿਆਰ ਬਰ ਤਿਆਰ। ਦੇਖ ਕੇ ਓਏ, ਦੇਖ ਕੇ ਉਤਰ ਕੇ ਆ ਜਾਓ। ਤੇ ਦੇਖੋ ਪਲਟਨ ਤਿਆਰ ਸਾਰੀ। ਹਾਂ ਹਾਂ। ਤੇ ਦੇਖੋ ਜੀ ਨਾਭਾ ਰੋਡ ਤੇ ਸਾਰੇ ਤਿਆਰ ਬਰ ਤਿਆਰ ਨੇ ਆਪਣੇ ਸਾਥੀ। ਚੱਲ ਚੱਲ ਪੁੱਤ ਓਪੀ। ਤੇ ਦੇਖੋ ਓਪੀ ਵੀ। ਨਾਭਾ ਰੋਡ ਤੇ ਬਾਈ ਪੈ ਚੁੱਕੇ ਆਂ ਆਪਾਂ। ਆਪਾਂ ਜਾਣਾ ਆਲੋ ਅਰਖ ਮੰਜੀ ਸਾਹਿਬ। ਆਪਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ ਜਿਹੜਾ ਉਹ ਪਹੁੰਚ ਚੁੱਕੇ ਆਂ ਤੇ ਆਪਣਾ ਕਾਫਲਾ ਜਿਹੜਾ ਪਹੁੰਚ ਚੁੱਕਿਆ। ਤੇ ਦੇਖੋ, ਚਲੋ ਬਾਈ, ਲੈ ਸਾਰੇ ਆਪਣੇ ਪਲੇਅਰ ਜਿਹੜੇ ਉਹ ਪਹੁੰਚ ਚੁੱਕੇ ਨੇ। ਅੱਜ ਮੋਟਰਸਾਈਕਲ ਆ ਜਿਹੜਾ ਉਹ ਸਾਨੂੰ ਰੱਖਣਾ ਪਿਆ, ਕਿਉਂਕਿ ਅੱਜ ਬੱਚੇ ਜਿਹੜੇ ਬਾਈ ਜੀ ਵੱਧ ਗਏ ਸੀਗੇ। ਪਲਾਨ ਸਾਡਾ ਜਿਹੜਾ ਸੀਗਾ ਉਹ ਮੰਜੀ ਸਾਹਿਬ ਆਪਣੇ ਆਲੋ ਅਰਖ ਸਾਹਿਬ, ਪਲਾਨ ਜਿਹੜਾ ਆਪਣਾ ਸੀਗਾ ਭਰਾਵੋ, ਉਹ ਘਨੌੜ ਸਾਹਿਬ ਜਾਣ ਦਾ ਸੀਗਾ, ਪਰ ਮੀਂਹ ਥੋੜ੍ਹਾ ਮੌਸਮ ਜਿਹੜਾ ਖਰਾਬ ਹੋਣ ਕਰਕੇ, ਸਾਡਾ ਮੌਸਮ ਖਰਾਬ ਹੋਣ ਕਰਕੇ ਬਾਈ ਜੀ ਸਾਨੂੰ ਲਵੇ ਆਪਣੇ ਆਲੋ ਅਰਖ ਦਾ ਬਣਾਉਣਾ ਪਿਆ। ਤੇ ਹਾਂਜੀ, ਆਹ ਪਲੇਅਰ ਅੱਜ ਆਪਾਂ ਸੀਟੀਆਂ ਮਾਰਨ ਨੂੰ ਰੱਖਿਆ ਹੈਗਾ। ਕਰੋ ਜੀ ਦਰਸ਼ਨ ਨੌਵੀਂ ਪਾਤਸ਼ਾਹੀ ਸ੍ਰੀ ਮੰਜੀ ਸਾਹਿਬ ਆਲੋ ਅਰਖ। ਦੇਖੋ ਅੱਜ ਮੌਸਮ ਬਾਈ ਜੀ ਪੂਰਾ ਖਰਾਬ ਹੋ ਗਿਆ, ਇਸ ਕਰਕੇ ਜਿਹੜਾ ਸਾਨੂੰ ਆਹ ਸਰੋਵਰ ਤੇ ਇੱਧਰ ਪਲੇਅਰ ਸਾਰੇ ਆਪਣੇ। ਤੇ ਹੁਣ ਬਾਈ ਜੀ ਹਰ ਐਤਵਾਰ ਆਪਾਂ ਇਹ ਪ੍ਰੋਗਰਾਮ ਜਿਹੜਾ ਉਹ ਬਣਾਇਆ ਕਰਾਂਗੇ। ਤੇ ਬੱਚੇ ਵੀ ਇਹ ਧਾਰਮਿਕ ਸਥਾਨਾਂ ਦੇ ਜਿਹੜੇ ਦਰਸ਼ਨ ਜਿਹੜੇ ਉਹ ਕਰ ਲੈਣਗੇ। ਤੇ ਤੁਸੀਂ ਸਾਡੇ ਨਾਲ ਜੁੜੋ ਵੀਰੋ, ਆਪਾਂ ਕਾਫਲਾ ਜਿਹੜਾ ਵੱਡਾ ਕਰੀਏ। ਤੇ ਭਰਾਵੋ, ਅੱਜ ਤੁਹਾਨੂੰ ਜਿਹੜਾ ਪਤਾ ਹੀ ਆ ਵੀ ਆਪਾਂ ਆਲੋ ਅਰਖ ਸਾਹਿਬ ਜਿਹੜਾ ਮੰਜੀ ਸਾਹਿਬ ਜਿਹੜਾ ਆਏ ਸੀਗੇ ਆਪਣੇ ਗਰਾਊਂਡ ਵਾਲੇ ਬੱਚਿਆਂ ਨੂੰ ਸਾਈਕਲ ਤੇ ਨਾਲ ਲੈ ਕੇ। ਤੇ ਕਾਫੀ ਦਿਨਾਂ ਤੋਂ ਇਹਨਾਂ ਦੀ ਮੰਗ ਸੀ ਵੀ ਹਾਂ ਯਾਰ ਜੀ ਅਸੀਂ ਵੀ ਸਾਈਕਲਾਂ ਤੇ ਜਿਹੜਾ ਜਾਣਾ। ਤੇ ਅੱਜ ਸਬੱਬ ਜਿਹੜਾ ਬਣਿਆ ਗਾ, 29 ਤਰੀਕ ਆ, 29 ਜੂਨ ਤੇ 2025 ਨੂੰ ਬਾਈ ਜੀ, ਨਾਲੇ ਬੱਚਿਆਂ ਦੀਆਂ ਛੁੱਟੀਆਂ ਨੇ, ਨਾਲੇ ਗੁਰੂ ਘਰ ਦੇ ਵਿੱਚ ਬੱਚਿਆਂ ਨੇ ਦਰਸ਼ਨ ਕੀਤੇ ਨੇ। ਤੇ ਹਰ ਇੱਕ ਪਿੰਡ ਦੇ ਵਿੱਚ ਇਹੀਆਂ ਜਿਹਾ ਉਪਰਾਲਾ ਤੁਸੀਂ ਜ਼ਰੂਰ ਕਰੋ। ਤੇ ਅਸੀਂ ਅੱਜ ਮੰਜੀ ਸਾਹਿਬ ਆਲੋ ਅਰਖ ਆਏ ਹੋਏ ਸੀਗੇ ਤੇ ਸ਼ਾਮ ਦਾ ਟਾਈਮ ਸੀ ਤੇ ਬੱਦਲ ਬਹੁਤ ਆ ਰਿਹਾ ਤੇ ਇਸ ਕਰਕੇ ਅਸੀਂ ਹਰ ਐਤਵਾਰ ਇਹੀਆਂ ਜਿਹਾ ਜਿਹੜਾ ਪ੍ਰੋਗਰਾਮ ਬਾਈ ਜੀ ਬਣਾਵਾਂਗੇ। ਤੇ ਜਿਹੜਾ ਵੀ ਵੀਰ ਸਾਡੇ ਨਾਲ ਜੁੜ ਸਕਦਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਤੇ ਬਹੁਤ ਬਹੁਤ ਸ਼ੁਕਰੀਆ। ਤੇ ਜਿਹੜੇ ਜਿਵੇਂ ਤੁਸੀਂ ਹੋਰ ਵੀਡੀਓ ਨੂੰ ਵੀ ਸਾਡੇ ਬਲੌਗਾਂ ਨੂੰ ਪਿਆਰ ਦਿੱਤਾ, ਤੁਸੀਂ ਆਹ ਵੀਡੀਓ ਨੂੰ ਵੀ ਸਾਨੂੰ ਪੂਰਾ ਬਲੌਗ ਜਿਹੜਾ YouTube ਤੇ ਪਾਉਣੇ, ਇਹਨੂੰ ਵੀ ਤੁਸੀਂ ਪੂਰਾ ਸਾਥ ਆ ਜਿਹੜਾ ਉਹ ਦੇਣਾ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, 13 BK sports. ਤੇ ਹਾਂਜੀ ਵੀਰੋ, ਹਨੀ ਢਾਬੇ ਤੇ ਜਿਹੜਾ ਆਪਾਂ ਪਹੁੰਚ ਚੁੱਕੇ ਆ ਤੇ ਦੇਖੋ ਸਾਹਮਣੇ ਹਨੀ ਢਾਬਾ ਇੱਧਰ। ਤੇ ਤੁਹਾਨੂੰ ਪਤਾ ਹੀ ਆ, ਵੀਡੀਓ ਤੁਹਾਨੇ ਸਾਰੀ ਦੇਖ ਹੀ ਲਈ। ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੋ ਤੇ ਵੀਡੀਓ ਜਿਹੜੀ ਉਹ ਪੂਰੀ ਦੇਖਿਓ। ਤੇ ਪਲੇਅਰ ਜਿਹੜੇ ਆਪਣੇ ਸਾਰੇ ਆਉਂਦੇ ਹੋਏ ਕੱਚੇ ਪਹੇ, ਆਪਾਂ ਜਿਹੜਾ ਆਉਂਦਾ ਗਾ ਆਪਣਾ ਆਲੂ ਅਰਕ ਤੋਂ ਬਾਹਰ ਕਲਾਂ ਵਾਲਾ ਕੱਚਾ ਪਹਾ ਬਾਈ, ਟਿੱਬੇ ਵੀ ਕਹਿ ਦਿੰਦੇ ਸੀ ਪਹਿਲਾਂ, ਤੇ ਹੁਣ ਤਾਂ ਟਿੱਬੇ ਸਾਰੇ ਚੱਕੇ ਗਏ। ਤੇ ਉਧਰ ਦੀ ਅਸੀਂ ਆਇਆਂਗੇ ਤੇ ਸਾਰੇ ਪਲੇਅਰ ਜਿਹੜੇ ਆਪਣੇ ਇਕੱਠੇ ਹੋ ਗਏ। ਤੇ ਦੇਖੋ ਸਾਰੇ ਪਲੇਅਰ। ਬਹੁਤ ਬਹੁਤ ਸ਼ੁਕਰੀਆ। ਵੀਡੀਓ ਬਾਈ ਜੀ ਆਪਣੀ ਸਮਾਪਤ ਹੁੰਦੀ ਆ ਤੇ ਬਹੁਤ ਬਹੁਤ ਧੰਨਵਾਦ ਜੀ।